ਲੇਜੇ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰੇ ਔਰ ਘੰਟੀ ਕੇ ਆਈਕਨ ਪਰ ਕਲਿਕ ਕਰੇ ਵੈ ਸ਼ੇਅਰ ਕਰਨਾ ਨਾ ਭੂਲੇ ਡਾਕਟਰ ਕ੍ਰਿਤਿਕਾ ਅਗਰਵਾਲ ਨੇ NEET PG 2025 ਦੀ ਵਿਕਾਰੀ ਪ੍ਰੀਖਿਆ ਵਿੱਚ ਪੂਰੇ ਦੇ ਪੱਧਰ ਵਿੱਚੋਂ 67ਵਾਂ ਰੈਂਕ ਹਾਸਲ ਜੀਐਨਜੀਡੀਏਵੀ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦੀ ਦਰਵਾਹਤੋਂ ਆਪਣੇ ਪੜਾਏ ਦਾ ਸਫ਼ਰ ਸ਼ੁਰੂ ਕਰਕੇ ਆਪਣੀ ਲਗਨ ਅਤੇ ਮਿਹਨਤ ਨਾਲ ਸਿੱਖਿਆ ਦੇ ਖੇਤਰ ਵਿੱਚ ਮਹਾਨਤ ਹਾਸਲ ਕਰਦੇ ਹੋਏ ਜੈਪੁਰ ਤੋਂ ਐਮਬੀਬੀਐਸ ਕਰਨ ਉਪਰੰਤ ਡਾਕਟਰ ਕ੍ਰਿਤਿਕਾ ਅਗਰਵਾਲ ਪੋਤਰੀ ਪ੍ਰੇਮ ਸੇਗਲਾ ਬੰਟੀ ਚੋਟੀਆਂ ਵਾਲੇ ਵਾਸੀ ਜਿੱਦਵਹਾ ਨੇ NEET PG 2025 ਦੀ ਬਕਾਲੀ ਪ੍ਰੀਖਿਆ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਆਤਰਾ ਰੈਂਕ ਹਾਸਲ ਕਰਕੇ ਆਪਣੇ ਸ਼ਹਿਰ ਅਤੇ ਮਹਾਂਪੁਰਾ ਦਾ ਨਾਮ ਰੋਸ਼ਨ ਕੀਤਾ ਹੈ ਡਾਕਟਰ ਕ੍ਰਿਤਿਕਾ ਵੀ ਇਸ ਪ੍ਰਾਪਤੀ ਤੇ ਬੇਤੇ ਬਦਵਾਰ ਅਗਰ왈 ਸਭਾ ਵੈਲਫੇਅਰ ਸੁਸਾਇਟੀ ਦੇਦਰ ਬਹਾਵਲੋਂ ਪ੍ਰਧਾਨ ਸੰਜੀਵ ਸਿੰਘਲਾ ਜੀ ਦੀ ਅਗਵਾਈ ਹੇਠ ਸਮੂਹ ਮੈਂਬਰਾਂ ਨੇ ਡਾਕਟਰ ਕ੍ਰਿਤਿਕਾ ਅਗਰਵਾਲ ਨੂੰ ਸ਼ਹਿਰ ਅਤੇ ਮਹਾਰਾਜਾ ਅਗਰਸੈਂਦੀ ਦਾ ਸਰੂਪ ਪੇਂਟ ਕਰਕੇ ਸਨਮਾਨਿਤ ਕੀਤਾ ਅਤੇ ਕ੍ਰਿਤਿਕਾ ਨੂੰ ਇਸ ਪ੍ਰਾਪਤੀ ਤੇ ਵਧਾਈ ਦਿੰਦੇ ਅਗਲਾ ਮੌਕਾਮ ਸਫਲਤਾਪੂਰਵਕ ਹਾਸਲ ਕਰਨ ਲਈ ਆਪਣੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਇਸ ਮੌਕੇ ਜਾਣਕਾਰੀ ਦਿੰਦੇ ਡਾਕਟਰ ਕ੍ਰਿਤਿਕਾ ਨੇ ਦੱਸਿਆ ਕਿ ਉਸਨੇ 10ਵੀਂ ਦੀ ਪ੍ਰੀਖਿਆ ਜੀਐਨਜੀ ਡੀਏਵੀ ਪਬਲਿਕ ਸਕੂਲ ਸੈਂਟਰੀ ਦੀ ਦਰਵਾਜ਼ਾ ਤੋਂ ਅਤੇ 12ਵੀਂ ਦੀ ਪ੍ਰੀਖਿਆ ਸਨਵਰ ਸਕੂਲ ਬਠਿੰਡਾ ਤੋਂ ਪਾਸ ਕਰਨ ਉਪਰੰਤ NEET ਦੀ ਪ੍ਰੀਖਿਆ 533ਵੇਂ ਰੈਂਕ ਨਾਲ ਪਾਸ ਕੀਤੀ ਸੀ ਉਸਨੇ ਦੱਸਿਆ ਕਿ ਸਵਾਇ ਮਾਨ ਸਿੰਘ ਮੈਡੀਕਲ ਕਾਲਜ ਜੈਪੁਰ ਤੋਂ MBBS ਦੀ ਪੜ੍ਹਾਈ ਕੀਤੀ ਜੈਸਾ ਪ੍ਰਾਂਤ ਉਸਨੇ NEET PG 2025 ਵਿੱਚ ਪੂਰੇ ਭਾਰਤ ਵਿੱਚ 73ਵਾਂ ਰੈਂਕ ਹਾਸਲ ਕੀਤਾ ਹੈ ਉਹਨਾਂ ਨੇ ਦੱਸਿਆ ਕਿ ਇਸ ਪ੍ਰਾਪਤੀ ਦਾ ਸਿਹਰਾ ਮੇਰੇ ਮਾਤਾ-ਪਿਤਾ ਤੈ ਤਾਈ ਅਤੇ ਪਰਵਾਨਾ ਜਾਂਦਾ ਹੈ ਜਿਨ੍ਹਾਂ ਨੇ ਹਰ ਮੌਕੇ ਮੇਰਾ ਮਾਰਗ ਦਰਸ਼ਨ ਕਰਕੇ ਬਹੁਤ ਜ਼ਿਆਦਾ ਸਹਾਇਤਾ ਕੀਤੀ ਹੈ ਕ੍ਰਿਤਿਕਾ ਨੇ ਦੱਸਿਆ ਕਿ ਉਹ ਰੇਡੀਓਲੋਜਿਸਟ ਬਣ ਕੇ ਸਮਾਜ ਦੀ ਸੇਵਾ ਕਰਨਾ ਚਾਹੁੰਦੀ ਹੈ ਅੱਜ ਬਤ ਕੀ ਨਾਮ ਹੈ ਡਾਕਟਰ ਕ੍ਰਿਤਿਕਾ अग्रवाल اچھا ਜਿਹੜੇ ਤੁਸੀਂ NEET PG ਇਸ ਨੂੰ ਕਲੀਅਰ ਕਰਕੇ ਤੁਸੀਂ पूरे एनबीए रेस्तरां प्राप्त किया है हां और तो बारे तुझे की महसूस कर रहे हूं पे की कहना चाहूं मैं बहुत ज्यादा खुश महसूस कर रही हूँ। मैंने यह दादा शुरुआत में सुनी रैंक प्राप्त होएगा के मैं उन्हें सबसे धन्यवाद करना चाहूंगा तो मैं जीएलटीपी सीनियर एक्सटेंडेड पब्लिक उस दौरान